अगर नकली मसाले खाकर कर रहे हैं सेहत खराब तो ना हो परेशान, क्योंकि वाई के वाई मसाले दे रहा है शुद्धता का प्रमाण। स्वाद भी, संस्कार भी और मसालों में अनेकों प्रकार भी। यही नहीं, अगर मसालों का भी करना चाहते हैं व्यापार तो मिलिए प्रियव्रत यादव जी से।
नमस्कार, मैं प्रियव्रत यादव लेकर आया हूं आपकी सेवा में वाई के वाई मसाले, स्वादिष्ट एवं लजीज मसाले, छः साल से आपकी सेवा में, पिताजी के आशीर्वाद से, दीपक कुमार के सहयोग से। यदि कोई भी भाई अपना व्यापार करने का इच्छुक है, हमसे जुड़ने का इच्छुक है, तो हमारा पता है सात बटा सोलह कमरुद्दीन नगर, नांगलोई, दिल्ली इकतालीस, नियर चौधरी प्रॉपर्टीज, दो मूर्ति। और हमारा संपर्क सूत्र है नौ तीन एक दो तीन चार नौ शून्य शून्य आठ।
ਬਹੁਤ ਬਹੁਤ ਸਵਾਗਤ ਮੇਰੇ ਪ੍ਰੈਸ ਦੇ ਵੀਰਾਂ ਦਾ, ਜੋ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਅੱਜ ਦੇ ਬੜੇ ਪ੍ਰਮੁੱਖ ਮੁੱਦੇ ਤੇ ਤੁਸੀਂ ਸਾਡੇ ਵਿੱਚ ਉਹਦੇ ਲਈ ਜਨਤਾ 'ਚ ਪਹੁੰਚਾਉਣ ਦੇ ਲਈ ਹਾਜ਼ਰ ਹੋਏ ਹੋ। ਤੁਹਾਡਾ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ। ਔਰ ਅੱਜ ਦਾ ਜਿਹੜਾ ਵਿਸ਼ਾ ਉਹਨੂੰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਸਾਡੇ ਪ੍ਰਦੇਸ਼ ਦੇ ਪ੍ਰਵਕਤਾ ਪ੍ਰਿਤਪਾਲ ਸਿੰਘ ਬੱਲਿਆਵਾਲ ਜੀ ਔਰ ਡਾਕਟਰ ਕਮਲਜੀਤ ਸੋਈ ਜੀ ਵਿਸ਼ੇਸ਼ ਤੌਰ ਤੇ ਅੱਜ ਦੇ ਮੁੱਦੇ ਲਈ ਤੁਹਾਡੇ ਨਾਲ ਗੱਲਬਾਤ ਕਰਨਗੇ। ਔਰ ਖਾਸ ਤੌਰ ਤੇ ਮੌਜੂਦ ਨੇ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਨਰਿੰਦਰ ਸਿੰਘ ਮੱਲੀ ਜੀ ਔਰ ਯਸ਼ਪਾਲ ਜਨੋਤਰਾ ਜੀ, ਵਾਈਸ ਪ੍ਰਧਾਨ ਡਾਕਟਰ ਨਿਰਮਲ ਨਈਅਰ ਜੀ ਔਰ ਸਾਡੇ ਪ੍ਰੈਸ ਦੇ ਸਚਿਵ ਡਾਕਟਰ ਸਤੀਸ਼ ਜੀ ਇਹ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਡਾਕਟਰ ਕਮਲਜੀਤ ਸੋਈ ਜੀ ਨੂੰ, ਉਹ ਅੱਜ ਦੇ ਜੋ ਵਿਸ਼ਾ ਉਹਦੇ ਤੇ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ।
ਸਾਰੇ ਪ੍ਰੈਸ ਦੇ ਵੀਰਾਂ ਨੂੰ ਨਮਸਕਾਰ, ਪ੍ਰਣਾਮ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਦੇਖੋ, ਉੱਨੀ ਸੌ ਚੁਰਾਸੀ ਮਾਨਵਤਾ ਦੇ ਨਾਮ ਤੇ ਧੱਬਾ। ਲੋਕੀ ਕਹਿੰਦੇ ਨੇ ਕਿ ਉਦੋਂ ਰਾਇਟਸ ਹੋਏ ਸੀਗੇ, ਲੇਕਿਨ ਉਹ ਰਾਇਟਸ ਨਹੀਂ ਸੀ, ਉਹ ਜੀਨੋਸਾਈਡ ਸੀ। ਜੀਨੋਸਾਈਡ ਮਤਲਬ ਕਤਲੇ-ਆਮ ਸੀਗਾ। ਸਿੱਖਾਂ ਨੂੰ ਘਰੋਂ ਕੱਢ ਕੱਢ ਕੇ, ਗਲਾਂ 'ਚ ਟਾਇਰ ਪਾ ਪਾ ਕੇ, ਆਇਡੈਂਟੀਫਾਈ ਕਰ ਕਰਕੇ ਕੱਲੇ ਕੱਲੇ ਨੂੰ ਮਾਰਿਆ ਗਿਆ ਸੀਗਾ, ਸਾੜਿਆ ਗਿਆ ਸੀਗਾ ਤੇ ਲੁੱਟਾਂ ਮਚੀਆਂ ਮਚੀਆਂ ਹੋਈਆਂ ਸੀਗੀਆਂ। ਅਸੀਂ ਅੰਮ੍ਰਿਤਸਰ ਸੀਗੇ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤਾਂ ਅੰਮ੍ਰਿਤਸਰ ਸੀਗਾ, ਤੇ ਉਦੋਂ ਸਾਨੂੰ ਖਬਰਾਂ ਮਿਲਦੀਆਂ ਸੀਗੀਆਂ ਗੱਡੀਆਂ ਭਰ ਭਰ ਕੇ ਲਾਸ਼ਾਂ ਦੀਆਂ ਜਿਹੜੀਆਂ ਨੇ ਅੰਮ੍ਰਿਤਸਰ ਆ ਰਹੀਆਂ ਨੇ। ਐਦਾਂ ਦਾ ਭਿਆਨਕ ਮਾਹੌਲ ਸੀ ਉਸ ਵਕਤ। ਉਸ ਤੋਂ ਬਾਅਦ ਸਰਕਾਰਾਂ ਨੇ ਇੰਨੇ ਸਾਲਾਂ ਬਾਅਦ ਵੀ ਮਰਹਮ ਲਾਉਣ ਦੀ, ਜਿਹੜੇ ਜ਼ਖਮ ਸੀਗੇ ਉਹਨਾਂ ਦੇ ਮਲਮ ਲਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ।
ਖਾਸ ਤੌਰ ਤੇ ਦਿੱਲੀ 'ਚ ਦੇਖਿਆ ਜਾਏ, ਤੁਸੀਂ ਦੇਖਿਆ ਹੋਣਾ ਕਿ ਇੱਧਰ ਬਸਤੀ ਵਸਾਤੀ, ਉੱਧਰ ਬਸਤੀ ਵਸਾਤੀ। ਮੈਂ ਪਿੱਛੇ ਜੇ ਲਾਲਪੁਰਾ ਸਾਹਿਬ ਕੋਲ ਬੈਠਾ ਸੀਗਾ ਤੇ ਇੱਕ ਵਿਧਵਾ ਬਸਤੀ ਵਾਲੇ ਆ ਗਏ, ਕਹਿੰਦੇ ਜੀ ਵਿਧਵਾ ਬਸਤੀ ਆ ਤਿਲਕ ਨਗਰ 'ਚ। ਤੇ ਕਹਿੰਦੇ ਯਾਰ ਵਿਧਵਾ ਨਾਂ ਕਿੰਨਾ ਮਾੜਾ ਲੱਗਦਾ ਹੈ ਕਿ ਅਜੇ ਵੀ ਉੱਥੇ ਵਿਧਵਾ ਬਸਤੀ ਹੈ, ਅਸੀਂ ਨਾਮ ਚੇਂਜ ਕਰਕੇ ਇਹਦਾ ਕੋਈ ਹੋਰ ਰੱਖਦੇ ਹਾਂ। ਜਦੋਂ ਦੀ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਦਾ ਜੋ ਸਾਡੇ ਮੈਨੀਫੈਸਟੋ 'ਚ ਸੀਗਾ, ਜੋ ਮੋਦੀ ਸਾਹਿਬ ਨੇ ਸਿੱਖ ਸਿੱਖਾਂ ਦੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਚੁਰਾਸੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ ਮੈਂ ਦਵਾ ਕੇ ਰਵਾਂਗਾ, ਤੇ ਉਹ ਸਜ਼ਾ ਦਿਵਾਉਣ ਦੇ ਵਿੱਚ ਸੱਜਣ ਕੁਮਾਰ ਹੋਵੇ, ਐਸਆਈਟੀ ਬਣਾਈ ਗਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸੱਜਣ ਕੁਮਾਰ ਹੋਵੇ, ਜਗਦੀਸ਼ ਟਾਈਟਲਰ ਹੋਵੇ, ਉਹਨਾਂ ਨੂੰ ਸਜ਼ਾਵਾਂ ਵੱਲ ਮੋੜਿਆ ਗਿਆ ਤੇ ਸਜ਼ਾਵਾਂ ਦਿੱਤੀਆਂ। ਉਸ ਤੋਂ ਇਲਾਵਾ ਸਾਰੇ ਜਿੰਨੇ ਵੀ ਵਿਕਟਮ ਸੀਗੇ, ਤਕਰੀਬਨ ਤੀਹ ਤਿੰਨ ਹਜ਼ਾਰ ਤੇ ਅੜਤਾਲੀ ਦੇ ਆਸ-ਪਾਸ, ਉਹਨਾਂ ਨੂੰ ਪੰਜ ਪੰਜ ਲੱਖ ਦੀ ਕੰਪਨਸੇਸ਼ਨ ਵੀ ਜਿਹੜੀ ਹੈ ਉਹ ਦਿੱਤੀ ਗਈ। ਸਿੱਖਾਂ ਦੇ ਹਿਰਦਿਆਂ ਦੇ ਉੱਪਰ ਮਲਮ ਲਾਉਣ ਵਾਸਤੇ ਸੱਤਰ ਸਾਲਾਂ ਦੀ ਸਾਡੀ ਅਰਦਾਸ ਜਿਹੜੀ ਸੀਗੀ, ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਖੋਲ੍ਹਿਆ ਗਿਆ ਤਾਂ ਕਿ ਜਿਹੜੇ ਕੁਛ ਤੇ ਮਰਮ ਲੱਗੇ। ਮੈਨੂੰ ਯਾਦ ਹੈ ਜਦੋਂ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਸਾਹਿਬ ਦਾ ਮਨਾਉਣਾ ਸੀਗਾ ਤੇ ਪ੍ਰਮਾਤਮਾ ਨੇ ਮੈਨੂੰ ਆਸ਼ੀਰਵਾਦ ਬਖਸ਼ਿਆ ਪਾਰਟੀ ਵੱਲੋਂ ਤੇ ਮੈਂ ਪੰਜਾਬ ਦਾ ਪ੍ਰਧਾਨ ਇੰਚਾਰਜ ਸੀਗਾ। ਬਾਨਵੇਂ ਅੰਬੈਸਡਰ ਅਸੀਂ, ਬਾਨਵੇਂ ਕੰਟਰੀਆਂ ਦੇ ਅੰਬੈਸਡਰ ਅਸੀਂ ਦਿੱਲੀ ਤੋਂ ਸਪੈਸ਼ਲ ਫਲਾਈਟ ਫੜ ਕੇ ਤੇ ਲੈ ਕੇ ਆਏ ਤੇ ਤੁਹਾਨੂੰ ਦਰਬਾਰ ਸਾਹਿਬ ਸਾਡੇ ਸਾਡਾ ਜਿਹੜਾ ਜਿੱਥੇ ਸਾਡਾ ਵਾਹਿਗੁਰੂ ਵਸਦਾ ਉਹਦੇ ਦਰਸ਼ਨ ਕਰਾਏ। ਚਾਲੀ ਕੰਟਰੀਆਂ ਚੋਂ ਬੱਚੇ ਲੈ ਕੇ ਆ ਕੇ ਉਹਨਾਂ ਨੂੰ ਪੰਜਾਂ ਤਖਤਾਂ ਦੇ ਦਰਸ਼ਨ ਕਰਾ ਕੇ ਤੇ ਮੋਦੀ ਸਾਹਿਬ ਨੇ ਆ ਦੱਸਿਆ ਕਿ ਅਸੀਂ ਸਿੱਖਾਂ ਦੇ ਕਿੱਡਾ ਹਥੈਸ਼ੀ ਜਿਹੜੀ ਬੀਜੇਪੀ ਜਾਂ ਮੋਦੀ ਸਾਹਿਬ ਦੇ ਮਨਾਂ ਮਨ ਦੇ ਵਿੱਚ ਸਿੱਖ ਪੰਥ ਦਾ ਸਥਾਨ ਕੀ ਹੈ, ਸਿੱਖਾਂ ਦਾ ਰੁਤਬਾ ਕੀ ਹੈ। ਹੁਣ ਮੈਂ ਆਪਣੇ ਵੀਰ ਛੋਟੇ ਵੀਰ ਬਲੀਵਾਲ ਸਾਹਿਬ ਨੂੰ ਕਹਿੰਦਾ ਕਿ ਥੋੜੇ ਜਿਹੇ ਚਾਨਣਾ ਪਾਉਣ।
ਅ, ਜਿਹੜਾ ਅੱਜ ਮੁੱਖ ਮੁੱਦਾ ਹੈਗਾ, ਜਿਵੇਂ ਕਮਲਜੀਤ ਸੋਹੀ ਜੀ ਨੇ ਦੱਸਿਆ ਹੈਗਾ, ਕਿਉਂਕਿ ਦੋ ਦਿਨਾਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ। ਉਹ ਸ਼ਹਾਦਤ ਤੋਂ ਲੈ ਕੇ ਜਿਹੜਾ ਜ਼ੁਲਮ ਸਾਡੇ ਤੇ ਹੋਇਆ, ਸਿੱਖਾਂ ਤੇ ਹੋਇਆ, ਚਾਹੇ ਉਹ ਔਰੰਗਜ਼ੇਬ ਵਾਲਾ ਹੋਵੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ, ਉਦੋਂ ਬਾਅਦ ਵੱਡਾ ਘੱਲੂਘਾਰਾ ਹੋਵੇ, ਛੋਟਾ ਘੱਲੂਘਾਰਾ ਹੋਵੇ, ਜਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਸਿੱਖ ਨਸਲਕੁਸ਼ੀ ਹੋਈ ਤੇ ਆਜ਼ਾਦ ਭਾਰਤ ਦੀ ਸਭ ਤੋਂ ਵੱਡੀ ਨਸਲਕੁਸ਼ੀ ਜਿਹੜੀ ਹੋਈ ਆ ਸਿੱਖਾਂ ਦੀ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ ਆ।
ਉਹ ਸਮੇਂ ਤੋਂ ਲੈ ਕੇ ਸਾਡੇ ਜਿਹੜੇ ਕੁਝ ਹੱਕ ਸੀਗੇ ਸਾਡੇ ਸਿੱਖਾਂ ਨੂੰ ਲੈ ਕੇ, ਉਹ ਇਨਸਾਫ ਨੂੰ ਲੈ ਕੇ ਸੀ ਜਾਂ ਉਹਨਾਂ ਦੇ ਮੁੜ ਵਸੇਬੇ ਨੂੰ ਲੈ ਕੇ ਸੀਗੇ, ਉਸ ਦੇ ਉੱਪਰ ਕੱਲ ਦਿੱਲੀ ਦੀ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ, ਜਿਹਦੇ ਲਈ ਅਸੀਂ ਧੰਨਵਾਦ ਕਰਨ ਦੇ ਲਈ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਕੱਲ ਦਿੱਲੀ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ, ਜਿਹੜੀ ਸਾਡੇ ਉੱਥੇ ਮੁੱਖ ਮੰਤਰੀ ਨੇ ਰੇਖਾ ਗੁਪਤਾ ਜੀ, ਉਹਨਾਂ ਨੇ ਇੱਕ ਸੌ ਪੱਚੀ ਪਰਿਵਾਰਾਂ ਨੂੰ, ਜਿਹੜੇ ਉੱਨੀ ਸੌ ਚੁਰਾਸੀ ਦੇ ਵਿਕਟਮ ਫੈਮਲੀਜ਼ ਨੇ, ਉੱਨੀ ਇੱਕ ਸੌ ਪੱਚੀ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ, ਜੋ ਕਿ ਇੱਕ ਬਹੁਤ ਵੱਡਾ ਤੇ ਸ਼ਲਾਘਾਯੋਗ ਕਦਮ ਹੈ, ਜਿਹਦੀ ਸਾਰੀ ਬੀਜੇਪੀ ਪੰਜਾਬ, ਸਾਰਾ ਸਿੱਖ ਸਮਾਜ ਉਹਨਾਂ ਦਾ ਧੰਨਵਾਦ ਕਰਦਾ, welcome ਕਰਦਾ ਕਿ ਇੱਕ ਬਹੁਤ ਵਧੀਆ ਫੈਸਲਾ ਸਿੱਖਾਂ ਦੇ ਮੁੜ ਵਸੇਬੇ ਲਈ, ਉੱਨੀ ਸੌ ਚੁਰਾਸੀ ਦੇ ਵਿਕਟਮਸ ਦੇ ਲਈ ਇੱਕ ਮੁੜ ਵਸੇਬੇ ਦੇ ਤੌਰ ਦੇ ਉੱਪਰ ਉਹਨਾਂ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਉਹਦੇ 'ਚ ਅਠਾਸੀ ਲੋਕ ਐਸੇ ਸੀਗੇ ਜਿਨ੍ਹਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਆ, ਏਜ ਦੇ ਅਕੋਰਡਿੰਗਲੀ, ਉਹਨਾਂ ਦੇ ਐਜੂਕੇਸ਼ਨ ਦੇ ਅਕੋਰਡਿੰਗਲੀ ਤੇ ਬਾਕੀ ਚੀਜ਼ਾਂ ਦੇ ਵਿੱਚ ਜਿਹੜੇ ਤੇ ਫਿੱਟ ਨਹੀਂ ਪੈਂਦੇ ਸੀ, ਤਾਂ ਜਿਹੜੇ ਐਲਜੀ ਨੇ ਉੱਥੋਂ ਦੇ ਵੀ ਕੇ ਸਕਸੇਨਾ ਜੀ, ਉਹਨਾਂ ਤੋਂ ਸਪੈਸ਼ਲ ਲੀਵਰੇਜ ਕੇਸ ਬਣਾ ਕੇ ਉਹਨਾਂ ਨੂੰ ਇਹ ਲੀਵਰੇਜ ਦਿੱਤੀ ਗਈ। ਅਠਾਸੀ ਜਿਹੜੇ ਨਵੇਂ ਨਿਯੁਕਤੀਆਂ ਮਿਲੀਆਂ ਨੇ। ਤਾਂ ਇੱਕ ਇਹ ਮੇਰੇ ਹਿਸਾਬ ਨਾਲ ਸਿੱਖਾਂ ਨੂੰ ਜਿਹੜੀ ਇੱਕ ਚੀਜ਼ ਸੀਗੀ, ਜਿਹੜੀ ਪੀੜਾ ਸੀਗੀ ਤੇ ਉਹ ਵਿਕਟਮ ਸੀਗੇ ਜਿਨ੍ਹਾਂ ਨੇ ਇੱਕ ਉਹ ਕਤਲੇਆਮ ਭੋਗਿਆ, ਜਿਨ੍ਹਾਂ ਨੇ ਆਪਦੇ ਪਿੰਡੇ ਤੇ ਹੰਢਾਇਆ, ਉਹਨਾਂ ਦੇ ਪਰਿਵਾਰਾਂ ਨੂੰ ਮੁੜ ਵਸੇਬਾ ਕਰਨ ਲਈ ਇੱਕ ਜਿਹੜੀ ਦਿੱਲੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਰੇਖਾ ਗੁਪਤਾ ਜੀ ਦੀ ਸਰਕਾਰ ਹੈ ਤੇ ਮਨਜਿੰਦਰ ਸਿਰਸਾ ਜੀ ਜਿਹੜੇ ਸਾਡੇ ਕੈਬਨਿਟ ਮੰਤਰੀ ਹੈ, ਉਹਨਾਂ ਦੀ ਦੂਰ ਅੰਦੇਸ਼ੀ ਸੋਚ ਨੇ ਉਹਨਾਂ ਪਰਿਵਾਰਾਂ ਨੂੰ ਇੱਕ ਪਹਿਲ ਕਦਮੀ ਦਿੱਤੀ। ਜਦੋਂ ਕਿ ਪਿਛਲੀ ਸਰਕਾਰ ਸੀ ਜਿਹੜੀ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਕੋਈ ਸਿੱਖ ਮਿਨਿਸਟਰ ਵੀ ਨਹੀਂ ਸੀਗਾ। ਸਿੱਖ ਮਿਨਿਸਟਰ ਨਾ ਹੋਣ ਕਰਕੇ ਬਾਰਾਂ ਸਾਲ ਤੋਂ ਕੋਈ ਸਿੱਖਾਂ ਦਾ ਮਸਲਾ ਹੀ ਉੱਥੇ ਐਡਰੈਸ ਨਹੀਂ ਹੋ ਪਾਇਆ ਤੇ ਇਹ ਇੱਕ ਉਸ ਤੋਂ ਬਾਅਦ ਇੱਕ ਪਹਿਲ ਕਦਮੀ ਆ। ਦੂਜਾ, ਇਹਦੇ ਵਿੱਚ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਆਈ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸ I T form ਕੀਤੀ ਗਈ ਸਾਡੀ ਸਰਕਾਰ ਵੱਲੋਂ, ਜਿਹਦਾ ਇਨਸਾਫ, ਜਿਹਨੂੰ ਸੱਜਣ ਕੁਮਾਰ, ਜਿਹਨੂੰ ਸਿੱਖਾਂ ਦਾ ਮੁੱਖ ਕਤਲੇਆਮ ਦਾ ਦੋਸ਼ੀ ਮੰਨਿਆ ਜਾਂਦਾ, ਉਸ ਨੂੰ ਸਜ਼ਾ ਹੋਈਆਂ, ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਇੱਕ ਇਹ ਵੀ ਇੱਕ ਬਹੁਤ ਵੱਡਾ ਸਾਡੇ ਲਈ ਇੱਕ ਗੱਲ ਹੈਗੀ ਹੈ ਕਿ ਜਿਹੜਾ ਇਨਸਾਫ ਅਸੀਂ ਚਾਲੀ ਸਾਲ ਤੋਂ ਆਸ ਰੱਖੀ ਬੈਠੇ ਸੀ ਕਿ ਨਾਮ ਲੈਂਦੇ ਹੁੰਦੇ ਸੀ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਜਾਂ ਬਾਕੀ ਲੋਕਾਂ ਦਾ, ਕਿ ਇਹਨਾਂ ਨੂੰ ਕਦੋਂ ਸਲਾਖਾਂ ਅੰਦਰ ਕੀਤਾ ਜਾਊਗਾ, ਤਾਂ ਉਹ ਵੀ ਕਦਮ ਸਾਡੀ ਸਰਕਾਰ ਨੇ, ਮੋਦੀ ਸਾਹਿਬ ਨੇ ਇੱਕ ਸ਼ਲਾਘਾਯੋਗ ਕੀਤਾ ਕਿ ਉਹ ਸੱਜਣ ਕੁਮਾਰ ਨੂੰ ਅੰਦਰ ਕੀਤਾ। ਜਗਦੀਸ਼ ਟਾਈਟਲਰ ਦਾ ਕੇਸ ਚੱਲਦਾ ਪਿਆ, ਕਾਂਗਰਸ ਪਾਰਟੀ ਨੇ ਉਹਨੂੰ ਫਿਰ ਨਵਾਜਿਆ, ਉਹਨੂੰ ਆਪਦਾ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਪਾਇਆ, ਜਦੋਂ ਕਿ ਅਸੀਂ ਉਹ ਲੋਕਾਂ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਆ, ਪਰ ਕਾਂਗਰਸ ਪਾਰਟੀ ਉਹਨਾਂ ਨੂੰ ਨਵਾਜਦੀ ਹੈ। ਤਿੰਨ ਸੌ ਕੇਸ ਸੀਗਾ ਜਿਹੜਾ ਚੁਰਾਸੀ ਦੇ ਕਤਲੇਆਮ ਦਾ ਪੈਂਡਿੰਗ ਸੀਗਾ, ਜਿਹਨੂੰ ਕਹਿੰਦੇ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਸੀਗਾ। ਜਦੋਂ ਦੀ ਦੋ ਹਜ਼ਾਰ ਪੰਦਰਾਂ ਦੀ ਇਹ ਐਸ I T ਬਣੀ ਆ, ਉਹ ਕੇਸ ਖੁੱਲੇ ਨੇ। ਜਿਹੜੇ ਹੋਰ ਦੋਸ਼ੀ ਨੇ ਜਿੰਨੇ ਵੀ ਨੇ ਉਹ ਜਿਹੜੇ ਵੀ ਨਾਮ ਅੱਗੇ ਆਉਂਦੇ ਜਾ ਰਹੇ ਆ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਜਾਂ ਕਮਲਨਾਥ, ਉਹਨਾਂ ਦੇ ਉੱਪਰ ਕਾਰਵਾਈਆਂ ਇਹਨਾਂ ਕੇਸਾਂ ਦੇ ਵਿੱਚ ਹੋ ਰਹੀਆਂ ਨੇ। ਸੋ ਜਿੰਨੇ ਵੀ ਸਿੱਖਾਂ ਦੇ ਰਿਲੇਟਡ ਜਾਂ ਉੱਨੀ ਸੌ ਚੁਰਾਸੀ ਦੀ ਰਿਲੇਟਡ ਇਸ਼ੂ ਸੀਗੇ, ਉਹਨਾਂ ਨੂੰ ਐਡਰੈਸ ਮੋਦੀ ਸਰਕਾਰ ਕਰਦੀ ਪਈ ਹੈ। ਜਿਹੜੇ ਸਿੱਖਾਂ ਦੇ ਮੁੜ ਵਸੇਬੇ ਦੀ ਚੀਜ਼ ਹੈਗੀ ਆ, ਉਹ ਕਰਦੀ ਪਈ ਆ। ਪੰਜ ਲੱਖ ਰੁਪਈਆ ਉਦੋਂ ਪਹਿਲਾਂ ਤੇਤੀ ਸੌ ਦੇ ਆਸ-ਪਾਸ ਪਰਿਵਾਰਾਂ ਨੂੰ ਦਿੱਤਾ ਗਿਆ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ। ਇਹ ਚੀਜ਼ਾਂ ਸਾਡੀ ਸਰਕਾਰ ਨੇ ਕੀਤੀਆਂ। ਜਿਹੜੀ ਦੂਸਰੀ ਸਭ ਤੋਂ ਵੱਡੀ ਗੱਲ ਹੈਗੀ ਹੈ, ਇਹਦੇ ਨਾਲ ਨਾਲ ਜਿਹੜਾ ਸਿੱਖਾਂ ਦੇ ਲਈ ਸਾਡੀ ਸਰਕਾਰ ਕਰਦੀ ਪਈ ਹੈ, ਚਾਹੇ ਉਹ ਲੰਗਰ ਤੇ ਜੀਐਸਟੀ ਖਤਮ ਕਰਨਾ ਹੋਵੇ, ਮੇਰੇ ਭਾਈ ਸਾਹਿਬ ਨੇ ਦੱਸਿਆ ਕਰਤਾਰਪੁਰ ਕੋਰੀਡੋਰ ਦੀ ਗੱਲ ਹੋਵੇ, ਤਿੰਨ ਸੌ ਬਾਰਾਂ ਸਾਡੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਬਲੈਕ ਲਿਸਟ ਤੋਂ ਕੱਢਣਾ ਹੋਵੇ, ਸਾਡੇ ਜਿਹੜਾ ਸਭ ਤੋਂ ਇੱਕ ਮੇਨ ਜਗ੍ਹਾ ਹੈ ਹੇਮਕੁੰਟ ਸਾਹਿਬ, ਉਹਦਾ ਰੋਪਵੇ ਦਾ ਪ੍ਰੋਜੈਕਟ ਹੋਵੇ ਜਾਂ ਸਿੱਖ ਮੈਰਿਜ ਐਕਟ ਹੋਵੇ, ਉਹ ਕਈ ਸਟੇਟਾਂ ਦੇ ਵਿੱਚ ਲਾਗੂ ਹੋਣਾ ਪੈਂਡਿੰਗ ਪਿਆ ਸੀਗਾ, ਉਹ ਲਾਗੂ ਕਰਾਇਆ ਗਿਆ। ਨਾਲ ਸੀ ਏ ਏ, ਹੁਣ ਵੀ ਅਸੀਂ ਦੇਖਿਆ ਜਦੋਂ ਪਾਕਿਸਤਾਨ ਦੇ ਨਾਲ ਸਾਡਾ ਆਪਰੇਸ਼ਨ ਸੰਦੂਰ ਹੋਇਆ, ਜੱਗ ਵਰਗੇ ਮਾਹੌਲ ਬਣ ਗਿਆ ਸੀ, ਤਾਂ ਉਹ ਲੋਕਾਂ ਨੂੰ ਫਿਕਰ ਪੈ ਗਿਆ ਸੀ। ਤਾਂ ਉਹ ਜਿਹੜੇ ਸਾਡੇ ਸਿੱਖ ਵਸੋਂ ਹੈਗੀ ਆ, ਜਿਹੜੇ ਉੱਥੋਂ ਉੱਠ ਕੇ ਪਰਿਵਾਰ, ਚਾਹੇ ਉਹ ਹਿੰਦੂ ਪਰਿਵਾਰ ਹੋਣ ਜਾਂ ਸਿੱਖ ਪਰਿਵਾਰ ਹੋਣ, ਉਹ ਸੀ ਏ ਦੇ ਵਿੱਚ ਲਿਆ ਕੇ ਉਹਨਾਂ ਦੀ ਮੁੜ ਵਸੇਬਾ, ਇੱਥੋਂ ਦੀ ਸਿਟੀਜ਼ਨਸ਼ਿਪ, ਉਹ ਚੀਜ਼ ਕੀਤੀ ਗਈ। ਅਫਗਾਨਿਸਤਾਨ ਦੇ ਵਿੱਚ ਲੜਾਈ ਲੱਗੀ ਸੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਲੈ ਕੇ ਹੋਵੇ, ਉਹ ਬੜੇ ਸਤਿਕਾਰ ਅਦਬ ਦੇ ਨਾਲ ਉੱਥੋਂ ਲਿਆਂਦੇ ਗਏ। ਜਾਂ ਜਿਹੜਾ ਸਾਡੇ ਮਹਾਨ ਸੂਰਬੀਰ ਯੋਧੇ ਨੇ ਵੱਡੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਨਾਮ ਦੇ ਉੱਤੇ ਵੀਰ ਬਾਲ ਦਿਵਸ ਮਨਾਉਣਾ ਹੋਵੇ, ਉਹਨਾਂ ਦੀ ਸ਼ਹਾਦਤ ਨੂੰ ਪੂਰੇ ਦੁਨੀਆ ਦੇ ਵਿੱਚ ਲੈ ਕੇ ਜਾਣਾ ਹੋਵੇ, ਉਹਨਾਂ ਦੀ ਸ਼ਹਾਦਤ ਨੂੰ ਦੱਸਣਾ ਹੋਵੇ, ਉਹ ਸਾਰਾ ਕੰਮ ਮੋਦੀ ਸਰਕਾਰ ਨੇ ਕੀਤਾ। ਤੇ ਇਹ ਜਿਹੜਾ ਕੱਲ ਫੈਸਲਾ ਹੋਇਆ, ਅਸੀਂ ਬੀਜੇਪੀ ਪੰਜਾਬ ਵੱਲੋਂ, ਪੂਰੇ ਸਿੱਖ ਸਮਾਜ ਵੱਲੋਂ ਇਸ ਫੈਸਲੇ ਦਾ ਕਿ ਸਾਡੇ ਇੱਕ ਸੌ ਪੱਚੀ ਪਰਿਵਾਰ ਜਿਹੜੇ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਵਿੱਚ ਆਪਦੇ ਪਰਿਵਾਰਾਂ ਮੈਂਬਰ ਖੋ ਚੁੱਕੇ ਜਾਂ ਆਪਦੀਆਂ ਪ੍ਰਾਪਰਟੀਆਂ ਦਾ ਨੁਕਸਾਨ ਕਰਾ ਲਿਆ, ਹਰੇਕ ਪਾਸਿਓਂ ਨੁਕਸਾਨੇ ਗਏ, ਉਹਨਾਂ ਨੂੰ ਫਿਰ ਥੋੜਾ ਰੀਹੈਬਿਲਿਟਾਈਜ਼ ਕਰਨ ਦੇ ਲਈ ਸਾਡੀ ਸਰਕਾਰ, ਜਿਹੜੀ ਦਿੱਲੀ ਦੀ ਸਰਕਾਰ ਹੈ, ਉਹਨਾਂ ਨੇ ਇੱਕ ਸੌ ਪੱਚੀ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਇਸ ਚੀਜ਼ ਦਾ ਅਸੀਂ ਸਵਾਗਤ ਕਰਦੇ ਹਾਂ ਜੀ।
ਦੇਖੋ, ਇਸ ਤੋਂ ਇਲਾਵਾ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਦੋ ਹਜ਼ਾਰ ਚੌਦਾਂ ਤੋਂ ਬਾਅਦ, ਲਾਲ ਕਿਲੇ ਦੇ ਉੱਪਰ ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਣਾ, ਸਾਢੇ ਪੰਜ ਸੌ ਕਰੋੜ ਰੁਪਇਆ ਸੁਲਤਾਨਪੁਰ ਲੋਧੀ ਨੂੰ ਦੇਣਾ ਤੇ ਸੁਲਤਾਨਪੁਰ ਲੋਧੀ ਦੀ ਫੇਸ ਲਿਫਟਿੰਗ ਕਰਨੀ। ਅੱਜ ਜੇ ਕਿਤੇ ਕੋਈ ਸਿੱਖ ਬਾਹਰ ਜਾਂਦਾ ਹੈ ਤੇ ਉਹਨੂੰ ਰਿਸਪੈਕਟ ਨਾਲ ਦੇਖਿਆ ਜਾਂਦਾ। ਜਿਹੜਾ ਵੀਰ ਬਾਲ ਦਿਵਸ ਜੀ ਦੱਸ ਰਹੇ ਸੀਗੇ ਬਲੀਵਾਲ ਜੀ, ਵੀਰ ਬਾਲ ਦਿਵਸ ਦਾ ਇੱਕ ਓਡਾ ਵੱਡਾ ਅਸੀਂ ਪ੍ਰਚਾਰ ਹੋ ਜਾਣਾ, ਸਾਨੂੰ ਪਤਾ ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀਰ ਬਾਲ ਦਿਵਸ ਕੀ ਹੈ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਹੈ, ਸਾਡੇ ਉਹ ਔਖੇ ਦਿਨ ਕਿੱਦਾਂ ਨਿਕਲਦੇ ਸੀਗੇ, ਠੰਡਾ ਬੁਰਜ ਕੀ ਹੈ। ਹੁਣ ਲੋਕੀ ਅਨੰਦਪੁਰ ਸਾਹਿਬ ਜਦੋਂ ਜਾਂਦੇ ਨੇ ਤੇ ਨਾਲ ਲੋਕੀ ਇੱਧਰ ਵੀ ਜਾਂਦੇ ਨੇ, ਜਾ ਕੇ ਦੇਖ ਕੇ ਆਉਂਦੇ ਨੇ, ਸਰਹੰਦ ਵੀ ਜਾਂਦੇ ਨੇ, ਫਤਿਹਗੜ੍ਹ ਸਾਹਿਬ ਵੀ ਜਾਂਦੇ ਨੇ, ਦੇਖ ਕੇ ਆਉਂਦੇ ਨੇ ਕਿ ਸਿੱਖ ਕੌਮ ਨੇ ਕਿੱਡੀਆਂ ਸ਼ਹਾਦਤਾਂ ਦੇ ਕੇ ਆ ਜਿਹੜੀ ਹੈ ਸਿੱਖ ਕੌਮ ਨੇ ਸੇਵਾ ਕੀਤੀ ਹੈ, ਤਿਲਕ ਦੇ ਜਨੇਊ ਦੀ ਰੱਖਿਆ ਕੀਤੀ ਹੈ। ਤੇ ਉਸ ਵਾਸਤੇ ਬੀਜੇਪੀ ਸਰਕਾਰ, ਬੀਜੇਪੀ ਪੰਜਾਬ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੀ ਹੈ ਕਿ ਅੱਜ ਸਿੱਖ ਕੌਮ ਦੇ ਨਾਲ ਜਦੋਂ ਜਿਵੇਂ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਤੇ ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ, ਉਹ ਇੱਕ ਐਸਜੀਪੀਸੀ ਨੇ ਸਾਈਟੇਸ਼ਨ ਦਿੱਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ। ਔਰ ਸਾਈਟੇਸ਼ਨ ਦੇ ਵਿੱਚ ਪੂਰੇ ਦਾ ਪੂਰਾ ਸਾਈਟੇਸ਼ਨ ਤੁਸੀਂ ਚੈੱਕ ਕਰੋਗੇ ਤੇ ਤੁਹਾਨੂੰ ਐਸਜੀਪੀਸੀ ਦੀ ਵੈਬਸਾਈਟ ਤੇ ਮਿਲ ਜਾਏਗਾ। ਉੱਥੇ ਸਿੱਖਾਂ ਦਾ ਮਸੀਹਾ ਕਹਿ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਨਰਿੰਦਰ ਮੋਦੀ ਜੀ ਨੂੰ ਐਡਰੈਸ ਕੀਤਾ ਗਿਆ ਸੀ। ਤੇ ਉਹ ਸਿੱਖਾਂ ਦੇ ਮਸੀਹੇ ਨੇ ਅੱਜ ਪ੍ਰੂਵ ਕਰ ਦਿੱਤਾ ਹੈ ਕਿ ਜੇ ਕੋਈ ਸੱਚਾ ਹਮਦਰਦ ਤੇ ਸਿੱਖਾਂ ਦੀ ਬਾਂਹ ਫੜਨ ਵਾਲਾ ਹੈ ਤੇ ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੈ। ਆ ਰੀਹੈਬਿਲਿਟੇਸ਼ਨ ਇੱਕ ਸੌ ਪੱਚੀ ਪਰਿਵਾਰਾਂ ਦਾ ਕੱਲਾ ਰੀਹੈਬਿਲਿਟੇਸ਼ਨ ਨਹੀਂ ਆ, ਆ ਇੱਕ ਮੈਸੇਜ ਹੈ, ਸਾਰੇ ਵਰਲਡ ਨੂੰ ਮੈਸੇਜ ਹੈ ਕਿ ਹਿੰਦ ਹਿੰਦੁਸਤਾਨ ਦੇ ਵਿੱਚ ਸਿੱਖ ਸਿੱਖਾਂ ਦਾ ਜਿਹੜਾ ਇੱਕ ਰੁਤਬਾ ਹੈ ਉਹ ਬਹੁਤ ਉੱਚਾ ਹੈ। ਜਦੋਂ ਹੁਣ ਲੜਾਈ ਲੜਾਈ ਲੱਗੀ ਸੀਗੀ ਤੇ ਸਭ ਤੋਂ ਪਹਿਲਾਂ ਸਾਡੀ ਸੈਨਾ ਦਾ ਆਹ ਟਾਰਗੇਟ ਸੀਗਾ ਕਿ ਸਾਡੇ ਕਿਤੇ ਗੁਰੂ ਧਾਮਾਂ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਜਦੋਂ ਉੱਥੇ ਪੁੰਛ ਦੇ ਵਿੱਚ ਹੋਇਆ ਵੀ ਹੈ, ਪਹਿਲਾਂ ਜਾ ਕੇ ਸਾਡੇ ਪਾਰਟੀ ਦੇ ਨੁਮਾਇੰਦੇ ਉੱਥੇ ਪਹੁੰਚੇ ਨੇ ਤੇ ਉਹਨਾਂ ਦੀ ਬਾਂਹ ਫੜੀ ਹੈ ਜਾ ਕੇ। ਤੇ ਸਾਡੇ ਜਿਹੜੇ ਬਹੁਤ ਜ਼ਿਆਦਾ ਕੌਮ ਦੇ ਯੋਧੇ, ਜਿਹੜੇ ਵਾਈਸ ਮਾਰਸ਼ਲ, ਜਿਹੜੇ ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਉਹਨਾਂ ਨੇ ਜੋ ਜੋਸ਼ ਦਿਖਾਇਆ, ਜੋ ਜਜ਼ਬਾ ਦਿਖਾਇਆ, ਤੇ ਸਾਡੇ ਸਭ ਤੋਂ ਸਭ ਤੋਂ ਨੇੜੇ ਅਸੀਂ ਆ ਬਾਰਡਰ ਦੇ ਉੱਪਰ, ਸਭ ਤੋਂ ਜ਼ਿਆਦਾ ਨੁਕਸਾਨ ਕਿਹਦਾ ਹੁੰਦਾ? ਪੰਜਾਬ ਦਾ। ਤੇ ਪੰਜਾਬੀਆਂ ਨੂੰ ਕੋਈ ਨੁਕਸਾਨ ਉਹਨਾਂ ਨੇ ਕਿਤੇ ਹੋਣ ਨਹੀਂ ਦਿੱਤਾ ਕਿਸੇ ਦਾ, ਮੈਨੂੰ ਲੱਗਦਾ ਨਹੀਂ ਹੈ। ਫਿਰੋਜ਼ਪੁਰ 'ਚ ਇੱਕ ਇਨਸੀਡੈਂਟ ਛੱਡ ਲਓ ਤੇ ਕਿਤੇ ਵੀ ਸਾਰਾ, ਪਰ ਵਾਹਿਗੁਰੂ ਨੇ ਬਹੁਤ ਮਿਹਰ ਕੀਤੀ ਹੈ। ਤੇ ਪ੍ਰੈਸ ਨੂੰ ਆਹੋ ਹੀ ਹੈ ਕਿ ਮੋਦੀ ਸਾਹਿਬ, ਸਾਡੇ ਅਮਿਤ ਸ਼ਾਹ ਜੀ, ਨੱਡਾ ਸਾਹਿਬ, ਦਿੱਲੀ ਦੀ ਸਰਕਾਰ ਆਉਣ ਵਾਲੇ ਟਾਈਮ 'ਚ ਵੀ ਸਿੱਖਾਂ ਦੇ ਵਾਸਤੇ ਜੋ ਕਰਨ ਜਾ ਰਹੀ ਹੈਗੀ ਹੈ, we all are thankful to Modi Sahib. Thank you very much.
Baliwal ਜੀ, ਇੱਕ ਸੌ ਪੱਚੀ ਜਿਹੜੇ ਲੋਕਾਂ ਨੂੰ, ਉਹ ਦੰਗਾ ਪੀੜਤਾਂ ਨੂੰ ਦਿੱਲੀ ਸਰਕਾਰ ਦਿੱਤੀ ਲੱਗੀ। ਪੰਜਾਬ ਤੋਂ ਲੁਧਿਆਣੇ ਲੁਧਿਆਣੇ 'ਚ ਕਾਫੀ ਬੰਦੇ ਆ ਜੀ, ਰਾਜਨੀਤੀ ਵਿੱਚ ਕਾਫੀ ਹੈਗੇ ਆ। ਬੇਸ਼ੱਕ ਪਿਛਲੇ ਵਾਰੀ ਭਾਜਪਾ ਦੇ ਕਾਫੀ ਤਮਾਮ ਲੀਡਰਸ਼ਿਪ ਮਿਲ ਕੇ ਵੀ ਆਇਆ, ਆਸ਼ਵਾਸਨ ਦਿੱਤਾ, ਲੇਕਿਨ ਉਮੀਦ ਹੈਗੀ ਹੈ ਵੀ ਇਹਨਾਂ ਨੂੰ ਵੀ ਥੋੜ੍ਹੀ ਇਨਸਾਫ ਮਿਲੂਗਾ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਜਿਸ ਹਿਸਾਬ ਨਾਲ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਦਿੱਲੀ ਦੀ ਜਿਹੜੀ ਸਰਕਾਰ ਸੀਗੀ ਉਹ 'ਚ ਕਦੀ ਸਿੱਖ ਮੰਤਰੀ ਨਹੀਂ ਰਿਹਾ ਤੇ ਉਹਨਾਂ ਬਾਰੇ ਕਦੀ ਸੋਚਿਆ ਨਹੀਂ ਗਿਆ। ਕੱਲ੍ਹ ਇੱਕ ਫੈਸਲਾ ਦਿੱਲੀ ਦੀ ਸਰਕਾਰ ਨੇ ਲਿਆ ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਸੋਚਦੇ ਹੋਏ ਜਿਹੜੇ ਪਰਿਵਾਰ ਨੇ ਦੰਗਾ ਪੀੜਤ ਜਿਨ੍ਹਾਂ ਨੂੰ ਕਿਹਾ ਜਾਂਦਾ, ਸ਼ਬਦ ਨਹੀਂ ਹੈ ਪਰ ਨਸਲਕੁਸ਼ੀ ਦੇ ਸ਼ਿਕਾਰ ਨੇ, ਉਹਨਾਂ ਨੂੰ ਮੁੜ ਵਸੇਬੇ ਦੇ ਲਈ ਅਗਰ ਉਹਨਾਂ ਦੇ ਪਰਿਵਾਰਾਂ ਦੀ ਯੋਗਤਾ ਹੈਗੀ ਹੈ, ਉਹ ਪੜ੍ਹੇ ਲਿਖੇ ਨੇ, ਅਗਰ ਯੋਗਤਾ, ਜਿਵੇਂ ਮੈਂ ਇੱਥੇ ਦੱਸਿਆ ਕਿ ਅਠਾਸੀ ਪਰਿਵਾਰ, ਅਠਾਸੀ ਜਾਣੇ ਐਸੇ ਸੀਗੇ ਜਿਨ੍ਹਾਂ ਦੀ ਯੋਗਤਾ ਵੀ ਘੱਟ ਸੀ ਜਾਂ ਉਮਰ ਜ਼ਿਆਦਾ ਹੋ ਗਈ ਸੀ, ਉਹਨਾਂ ਨੂੰ ਰਿਲੈਕਸੇਸ਼ਨ ਦਿੰਦੇ ਹੋਏ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਤਾਂ ਅਸੀਂ ਮੰਗ ਕਰਦੇ ਹਾਂ, ਜਿਹੜੇ ਇੱਥੇ ਵੀ ਸਾਡੇ ਇਹ ਲੋਕ ਹੈਗੇ ਨੇ ਜਿਨ੍ਹਾਂ ਨਾਲ ਇਹ ਤਰਾਸਦੀ ਹੋਈ ਆ, ਉਹਨਾਂ ਦੇ ਲਈ ਪੰਜਾਬ ਸਰਕਾਰ ਸੋਚੇ ਤੇ ਉਹਨਾਂ ਨੂੰ ਅਗਰ ਨੌਕਰੀਆਂ ਦੇ ਸਕਦੀ ਹੈ, ਕਿਉਂਕਿ ਮਾਨ ਸਾਹਿਬ ਅਕਸਰ ਕਹਿੰਦੇ ਆ ਅਸੀਂ ਇੰਨੇ ਹਜ਼ਾਰ ਨੌਕਰੀ ਦੇਤੀ, ਤਾਂ ਥੋੜ੍ਹਾ ਜਿਹਾ ਹਿੱਸਾ ਮੇਰੇ ਹਿਸਾਬ ਨਾਲ ਉਹ ਪਰਿਵਾਰਾਂ ਦਾ ਵੀ ਬਣਦਾ ਹੈ ਕਿ ਉਹਨਾਂ ਨੂੰ ਇਹ ਨੌਕਰੀ ਦਿੱਤੀ ਜਾ ਸਕਦੀ ਹੈ ਤਾਂ ਦਿੱਤੀ ਜਾਵੇ।
ਪਰ ਇਹਦੇ 'ਚ ਮੈਂ ਤਾਂ ਐਡ ਕਰ ਦਿੰਦਾ, ਵਾਹਿਗੁਰੂ ਮਿਹਰ ਕਰੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣਾਵੇ ਪੰਜਾਬ ਦੇ ਵਿੱਚ, ਤੇ ਜਿਹੜਾ ਵੀ ਕੋਈ ਦੰਗਾ ਪੀੜਤ ਇਸ ਗੱਲੋਂ ਵਾਂਝਾ ਰਹਿ ਗਿਆ ਕਿ ਉਹਦੇ ਪਰਿਵਾਰ ਦਾ ਪੁਨਰਵਾਸ ਨਹੀਂ ਹੋ ਸਕਿਆ, ਅਸੀਂ ਯਕੀਨ ਦਿਵਾਉਂਦੇ ਆ ਕਿ ਹਰ ਇੱਕ ਪਰਿਵਾਰ ਦੀ ਬਾਂਹ। ਦੇਖੋ, ਫੈਡਰਲ ਸਿਸਟਮ ਹੈ, ਜਿਹੜੀ ਸਟੇਟ ਸਰਕਾਰ ਹੈ ਕੰਮ ਉਹਨੇ ਹੀ ਕਰਨਾ ਹੁੰਦਾ, ਲੇਕਿਨ ਸਟੇਟ ਸਰਕਾਰ ਜੇ ਨਹੀਂ ਬਾਂਹ ਫੜ ਰਹੀ, ਅਸੀਂ ਪ੍ਰੋਮਿਸ ਕਰਦੇ ਹਾਂ ਕਿ ਵਾਹਿਗੁਰੂ ਮਿਹਰ ਕਰੇ ਬੀਜੇਪੀ ਦੀ ਸਰਕਾਰ ਬਣਾਓ, ਦੇਖੋ ਫਿਰ।
ਸੋਹੀ ਸਾਹਿਬ, ਸਿੱਖ ਪਰਿਵਾਰ ਸੀ ਮੈਂ ਕਿਹਾ ਹੁਣ ਉਸ ਵਕਤ ਉਸ ਟਾਈਮ ਦੇ ਵਿੱਚ ਹਿੰਦੂ ਪਰਿਵਾਰ ਵੀ ਕਾਫੀ ਉੱਨੀ ਸੌ ਚੁਰਾਸੀ ਕਾਂਡ ਦੇ ਵਿੱਚ ਕਾਫੀ ਮਾਰੇ ਗਏ,
ਦੇਖੋ, ਜਿਹੜਾ ਵੀ ਸਾਰਿਆਂ ਦੀ ਰੀਹੈਬਿਲਿਟੇਸ਼ਨ ਆ, ਦੇਖੋ, irrespective of caste, creed, religion, ਲੇਕਿਨ ਜਦੋਂ ਉਹ
ਬਹੁਤ ਸਾਰੇ ਲਾਸ਼ਾਂ ਮਾਰੇ ਗਏ ਹੈ, ਪੰਜਾਬ ਦੇ ਵੀ ਕਾਫੀ ਮਾਰੇ ਗਏ। ਨਾ that's ਨਹੀਂ, you you said you said ਤੁਸੀਂ ਕਹਤਾ ਵੀ ਤੁਸੀਂ ਕਿਹਾ ਵੀ ਸਿੱਖ ਪਰਿਵਾਰ
ਜਦੋਂ ਜੀਨੋਸਾਈਡ ਹੋਇਆ ਸੀਗਾ, ਜੀਨੋਸਾਈਡ ਕਹਿੰਦੇ ਅਸੀਂ ਇਹਨੂੰ ਕਿ ਕਤਲੇਆਮ ਹੋਇਆ ਸੀਗਾ, ਉਹ ਰਾਇਟਸ ਨਹੀਂ ਸੀ ਉੱਥੇ। ਮੈਂ ਫਿਰ ਰਿਪੀਟ ਕਰਨਾ ਚਾਹੁੰਦਾ, ਅਸੀਂ ਰਾਇਟਸ ਕਹਿੰਦੇ ਆ, ਚੁਰਾਸੀ ਰਾਇਟਸ। ਜਦੋਂ ਜੀਨੋਸਾਈਡ ਹੋਇਆ ਸੀਗਾ, ਉਹਦੇ 'ਚ ਜਿਹੜੇ ਵੀ ਪਰਿਵਾਰ ਇਨਵੋਲਵ ਸੀਗੇ, ਉਹਨਾਂ ਸਾਰਿਆਂ ਨੂੰ ਆਲਮੋਸਟ ਰੀਹੈਬਿਲਿਟੇਟ ਕਰ ਦਿੱਤਾ ਗਿਆ, ਕਿਉਂਕਿ ਸਿੱਖ ਪੰਥ ਦਾ ਇਸ ਕਰਕੇ ਆਂਦਾ ਕਿ ਉਹਨਾਂ ਨੂੰ ਜ਼ਿਆਦਾ ਨੁਕਸਾਨ ਪਹੁੰਚਾਇਆ ਗਿਆ ਸੀਗਾ। ਤੇ ਜਦੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਗਿਆ ਹੋਵੇ ਜ਼ਖਮਾਂ ਤੇ, ਜਦੋਂ ਟਾਇਰਾਂ ਦੇ, ਤੁਸੀਂ ਛੋਟੇ ਛੋਟੇ ਬੱਚੇ ਦੇਖੇ, ਉਤੋਂ ਵੀ ਦੇਖਿਆ ਤੁਸੀਂ ਇਹ ਹਾਲਤ ਕੀ, ਸ਼ਾਇਦ ਬੜੇ ਛੋਟੇ ਹੋਵੋਗੇ ਉਦੋਂ, ਅਸੀਂ ਵੀ ਛੋਟੇ ਸੀਗੇ, ਲੇਕਿਨ ਜੋ ਅਸੀਂ ਬਾਅਦ ਚ ਸੁਣਿਆ ਜਾਂ ਦੇਖਿਆ, ਰੋਂਗਟੇ ਖੜੇ ਹੁੰਦੇ ਸੀ। ਕੋਈ ਮਾਨਵਤਾ ਸ਼ਰਮਸਾਰ ਸੀ। ਉਹ ਦ੍ਰਿਸ਼ ਜਿਹੜਾ ਸੀਗਾ, ਜਿਹੜੇ ਉਹ ਦੇਖਣ ਵਾਲਾ ਤੁਸੀਂ ਦੇਖ ਨਹੀਂ ਸਕਦਾ ਬੰਦਾ ਕਿ ਆਪਣੇ ਦੇਸ਼ 'ਚ ਰਹਿ ਕੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਜਿਸ ਕੌਮ ਨੇ ਕੀਤੀਆਂ ਹੋਣ, ਉਸ ਕੌਮ ਨੂੰ ਕਾਂਗਰਸ ਦੇ ਗੁੰਡਿਆਂ ਨੇ, ਮੈਂ ਮੈਨੂੰ ਕਹਿਣਾ ਨਹੀਂ ਮੈਂ ਕਹਿਣਾ ਨਹੀਂ ਚਾਹੁੰਦਾ, ਕਾਂਗਰਸ ਦੇ ਗੁੰਡਿਆਂ ਨੇ ਪਾ ਪਾ ਕੇ ਗਲਾਂ 'ਚ ਟਾਇਰ ਸਾੜਿਆ। ਉਹ ਕੋਈ ਮਾਨਵਤਾ ਸੀਗੀ? ਕਾਂਗਰਸ ਨੂੰ ਪੰਜਾਬ 'ਚ ਗਵਰਨ ਕਰਨ ਦਾ ਹੱਕ ਹੈਗਾ? ਇਹਨੂੰ ਦੇਸ਼ 'ਚ ਗਵਰਨ ਕਰਨ ਦਾ ਹੱਕ ਹੈਗਾ?
ਇਸ ਗੱਲ ਤੋਂ ਕੀ ਹੈ ਵੀ ਸੱਤਰ ਸਾਲ ਬਾਅਦ ਜਿਹੜਾ ਨਿਆਂ ਮਿਲਿਆ, ਢਾਈ ਵਰਗੇ ਲੋਕਾਂ ਦੋਸ਼ੀਆਂ ਨੂੰ ਚੁਰਾਸੀ ਹੋਏ ਵੀ ਉਹਨੂੰ ਉਹਨੂੰ ਸਜ਼ਾ ਹੋਈ ਹੈ ਮਾਨਯੋਗ ਹਾਈ ਕੋਰਟ ਵੱਲੋਂ, ਲੱਗ ਰਿਹਾ ਵੀ ਸਜ਼ਾ ਹੁਣ ਬਰਕਰਾਰ ਹੋਈ ਹੈ।
ਬਿਲਕੁਲ ਬਰਕਰਾਰ ਹੈ ਜੀ। ਜੋ ਦੇਖੋ, ਸਾਡੀ ਪੂਰੀ ਲੀਗਲ ਟੀਮ ਲੱਗੀ ਹੋਈ ਹੈ ਕਿ ਆਪ ਬਚ ਨਾ ਪਾਣ ਜਿਨ੍ਹਾਂ ਨੇ ਆ ਨਸਲਕੁਸ਼ੀ ਕੀਤੀ ਹੈ, ਜਿਨ੍ਹਾਂ ਨੇ ਦੇਸ਼ ਦੇ ਨਾਮ ਤੇ ਕਲੰਕ ਛੱਡਿਆ, ਜਿਨ੍ਹਾਂ ਨੇ ਸਾਡੀ ਜਿਹੜੀ ਸਿੱਖ ਕੌਮ ਹੈ ਉਹਨੂੰ ਅਰੇਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹੋ ਜਿਹੇ ਇਨਸਾਨ ਦਾ ਕੱਖ ਨਾ ਰਹੇ। ਇੱਕ ਪੋਲੀਟੀਸ਼ੀਅਨ ਦੀ ਮੈਨੂੰ ਗੱਲ ਯਾਦ ਆਉਂਦੀ ਹੈ, ਕਹਿੰਦੇ ਜੇ ਉਹਨੇ ਆ ਕੀਤਾ ਉਹਦਾ ਕੱਖ ਨਾ ਰਹੇ, ਤਾਂ ਉਹਦਾ ਕੱਖ ਵੀ ਨਹੀਂ ਰਿਹਾ। ਅੱਜ ਸੱਜਲ ਕੁਮਾਰ, ਤੁਹਾਨੂੰ ਹਾਲਤ ਪਤਾ ਕੀ ਹੈ? ਪਤਾ ਤੁਹਾਨੂੰ ਹਾਲਤ ਕੀ ਹੈ? He is mentally not stable. ਆਪਣੇ ਪੈਰਾਂ ਤੇ ਖੜ ਨਹੀਂ ਸਕਦਾ, ਨਜ਼ਰ ਉਹਨੂੰ ਨਹੀਂ ਆਉਂਦਾ, ਰੋਟੀ ਉਹ ਨਹੀਂ ਖਾ ਸਕਦਾ। ਕਹਿੰਦੇ ਨਾ, ਜਿੰਨੇ ਗੁਰੂ ਦੇ ਸਿੱਖ ਵੱਲ ਵੇਖਿਆ ਨਾ, ਉਹ ਅੱਜ ਤੱਕ ਕਦੀ ਬਚ ਨਹੀਂ ਸਕਿਆ। ਤੇ ਉਹੀ ਹਾਲ ਉਹਨਾਂ ਦਾ ਹੋਇਆ। ਉਹਨਾਂ ਦਾ ਦੇਖ, ਬਾਕੀ ਬਾਕੀ ਤੇ ਦੋ ਚਾਰ ਵੈਸੇ ਮਾਰੇ ਗਏ ਸੀਗੇ ਤੇ ਆ ਜਿਹੜੇ ਦੋ ਚਾਰ ਰਹਿ ਗਏ ਨੇ, ਇਹਨਾਂ ਦਾ ਵੀ ਉਹੀ ਹਾਲ ਹੋਣਾ। ਵਾਹਿਗੁਰੂ ਸਿੱਖ ਪੰਥ ਨੂੰ ਇਨਸਾਫ ਦਿਵਾਉਣ ਵਾਸਤੇ ਮੋਦੀ ਸਾਹਿਬ ਦਾ ਹਮੇਸ਼ਾ ਧੰਨਵਾਦੀ ਹੋਣਾ ਚਾਹੀਦਾ।
ਸਰ, ਇੱਕ ਸੌ ਪੱਚੀ ਇੱਕ ਸੌ ਪੱਚੀ ਪਰਿਵਾਰਾਂ ਤੋਂ ਬਿਨਾਂ ਹੋਰ ਕਿੰਨੇ ਨੇ, ਕਿੰਨੇ ਪਰਿਵਾਰ ਇਹੋ ਜਿਹੇ?
ਸਰ, ਉੱਨੀ ਸੌ ਚੁਰਾਸੀ ਦੇ ਜਿਹੜੇ ਵਿਕਟਿਮ ਹੈਗੇ ਆ
ਇੱਕ ਸੌ ਪੱਚੀ ਬਾਕੀ ਕਿੰਨੇ?
ਦੇਖੋ, ਮੈਨੂੰ ਲੱਗਦਾ ਜਦੋਂ ਜੋ ਜਿਹੜੀ ਇਨਫੋਰਮੇਸ਼ਨ ਮੈਨੂੰ ਹੈਗੀ ਹੈ, ਤਕਰੀਬਨ ਸਾਰੇ ਪਰਿਵਾਰ ਉੱਥੇ ਸਾਰਿਆਂ ਦਾ ਵਸੇਵਾ ਜਿਹੜਾ ਹੈ ਪ੍ਰੋਪਰ ਹੋ ਗਿਆ ਇਸ ਵਕਤ
ਨਹੀਂ, ਮੈਂ ਇਹ 'ਚ ਐਡ ਕਰਦਾ ਇੱਕ ਮਿੰਟ।
ਸਰ, ਉੱਨੀ ਸੌ ਚੁਰਾਸੀ ਦੀ ਤੁਸੀਂ ਗੱਲ ਕੀਤੀ ਹੈ
ਹੈ।
ਜਿਹੜੀ ਤੁਸੀਂ ਗੱਲ ਕਹੀ ਹੈ ਨਾ ਜੀ, ਇਹ ਇੱਕ ਸੌ ਪੱਚੀ ਪਰਿਵਾਰਾਂ ਨੇ ਅਪਲਾਈ ਕੀਤਾ ਸੀਗਾ ਇਹ ਨੌਕਰੀਆਂ ਦੇ ਲਈ, ਤਾਂ ਜਿੰਨਿਆਂ ਨੇ ਅਪਲਾਈ ਕੀਤਾ ਸੀ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਉੱਥੇ ਐਡਜਸਟ ਕਰ ਦਿੱਤਾ ਗਿਆ ਵਾ ਜੀ।
ਸਰ, ਉੱਨੀ ਸੌ ਚੁਰਾਸੀ ਤੁਸੀਂ ਗੱਲ ਕੀਤੀ ਹੈ, ਪਰ ਇੱਥੇ ਲਗਾਤਾਰ ਜਿਹੜੇ ਵਿਕਟਿਮ ਲੁਧਿਆਣੇ 'ਚ ਰਹਿੰਦੇ ਆ, ਉਹ ਕਈ ਵਾਰ ਸਰਕਾਰ ਤੱਕ ਪਹੁੰਚਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਬੀਤੇ ਦਿਨ ਦੇਖਿਆ ਕਿ ਸਰਕਾਰ ਨੇ ਉਲਟਾ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਘਰਾਂ ਦੇ ਵਿੱਚ। ਕਿਸ ਤਰ੍ਹਾਂ ਦੇ
ਪੰਜਾਬ ਗਵਰਨਮੈਂਟ ਦਾ ਮਤਲਬ ਹੈ।
ਦੇਖੋ, ਗੱਲ ਐਸੀ ਆ ਕਿ ਗੌਰਮੈਂਟ ਜਿਹੜੀ ਪੰਜਾਬ ਦੀ ਹੈਗੀ ਆ, ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਕੁਝ ਚੀਜ਼ਾਂ ਨੂੰ ਲੈ ਕੇ ਹੁਕਮ ਦਿੱਲੀਓਂ ਆਉਂਦੇ ਨੇ। ਉਹ ਦਿੱਲੀ ਵਾਲਿਆਂ ਦੇ ਹੁਕਮਾਂ ਅਨੁਸਾਰ ਅਗਰ ਐਸੀ ਚੀਜ਼ ਕੀਤੀ ਗਈ ਆ ਤਾਂ ਮਾੜੀ ਗੱਲ ਆ। ਅਸੀਂ ਤਾਂ ਕਹਿ ਰਹੇ ਹਾਂ ਕਿ ਦਿੱਲੀ ਦੇ ਵਿੱਚ ਅਗਰ ਉਹਨਾਂ ਦਾ ਮੁੜ ਵਸੇਬਾ ਹੋ ਸਕਦਾ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਸਕਦੀਆਂ, ਤਾਂ ਪੰਜਾਬ ਸਰਕਾਰ ਨੂੰ ਵੀ ਇੱਕ ਉਪਰਾਲਾ ਕਰਨਾ ਚਾਹੀਦਾ ਕਿ ਉਹਨਾਂ ਪਰਿਵਾਰਾਂ ਦੀ ਐਡਜਸਟਮੈਂਟ ਕੀਤੀ ਜਾਵੇ।
ਅੱਛਾ, ਤੇ ਮਾਨ ਸਾਹਿਬ, ਵੈਸਟ ਹਲਕੇ ਦੀ ਇਲੈਕਸ਼ਨ ਹੈਗੀ ਹੈ, ਕਿਉਂਕਿ ਕਾਫੀ ਉਡੀਕ ਹੈ, ਹਜੇ ਕੈਂਡੀਡੇਟ ਕਦੋਂ ਤੱਕ ਬੀਜੇਪੀ ਦਾ ਅਨਾਉਂਸ ਹੋ ਜਾਏਗਾ? ਕਿਉਂਕਿ ਬਾਕੀਆਂ ਨੇ ਐਲਾਨ ਦਿੱਤਾ ਹੈ, ਸੋ ਕਿਉਂਕਿ ਨੋਮੀਨੇਸ਼ਨ ਵੀ ਸ਼ੁਰੂ ਹੋ ਗਈ ਹੈ, ਕਿਸ ਤਰ੍ਹਾਂ ਦੇ?
ਕਦੋਂ ਤੱਕ ਕਰਾਉਂਦੇ ਜੀ?
ਆ ਸਾਰੇ ਕੈਂਡੀਡੇਟ ਬੈਠੇ ਨੇ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਕੈਂਡੀਡੇਟ ਹੈ, ਇਹ ਸਾਰੇ ਕੈਂਡੀਡੇਟ ਨੇ।
ਨਹੀਂ, ਪਰ ਜਨਤਾ ਕਦੋਂ ਕਰੂੰਗਾ ਜੀ ਇੱਕ ਬੰਦੇ ਨੂੰ?
ਮੇਰੀ ਬੇਨਤੀ ਇਹ ਹੈ, ਦੇਖੋ ਅੱਜ ਅਸੀਂ ਤਾਂ ਬੜੇ ਸੈਂਸਿਟਿਵ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਬੈਠੇ ਹਾਂ। ਮੈਂ ਨਹੀਂ ਚਾਹੁੰਦਾ ਇਹਦੇ 'ਚ ਸਾਨੂੰ ਕੋਈ ਇੱਦਾਂ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਚਾਲੀ ਸਾਲ ਦਾ ਇੱਕ ਲੰਬਾ, ਡਾਕਟਰ ਸਾਹਿਬ ਨੇ ਵੀ, ਬੱਲਿਆਵਾਲ ਸਾਹਿਬ ਨੇ ਬੜਾ ਸਪਸ਼ਟ ਕੀਤਾ, ਇੱਕ ਐਡਾ ਵਕਵਾ ਉਹਨਾਂ ਜ਼ਖਮ ਦੇ ਉੱਤੇ ਮੱਲਮ ਲਾਉਣ ਦੇ ਲਈ ਜਦੋਂ ਭਾਜਪਾ ਦੀ ਸਰਕਾਰ ਆਈ ਉਸੇ ਵੇਲੇ ਬਾਂਹ ਫੜੀ ਗਈ ਔਰ ਇੱਕ ਵਾਰ ਫੇਰ ਫੜੀ ਆ। ਇਹ ਰੁਕਣ ਵਾਲਾ ਨਹੀਂ ਗਾ। ਜਿਹੜੇ ਵੀ ਲੋਕ ਇਸ ਦੇ ਵਿੱਚ ਹੋਣਗੇ, ਅਗਰ ਪੰਜਾਬ 'ਚ ਹੋਣਗੇ ਤਾਂ ਪੰਜਾਬ ਦੇ ਵਿੱਚ ਜੇ ਸਾਡੀ ਸਰਕਾਰ ਜਦੋਂ ਰੂਲਿੰਗ 'ਚ ਹੋਊਗੀ ਤਾਂ ਉਹਨਾਂ ਦੀ ਬਾਂਹ ਫੜੀ ਜਾਊ, ਔਰ ਦਿੱਲੀ 'ਚ ਸਾਡੀ ਸਰਕਾਰ ਆ ਤਾਂ ਉਹਨਾਂ ਨੇ ਫੜੀ ਆ। ਸੋ ਅੱਜ ਉਹਦੇ ਲਈ ਅਸੀਂ ਤੁਹਾਡੇ ਨਾਲ ਬੈਠੇ ਹਾਂ। ਔਰ ਮੈਂ ਜਿਵੇਂ ਅਸੀਂ ludhiana ਭਾਰਤੀ ਜਨਤਾ ਪਾਰਟੀ ਵੱਲੋਂ, ਪੰਜਾਬ ਦੇ ਪ੍ਰਵਕਤਾ ਬੈਠੇ ਨੇ, ਪੰਜਾਬ ਵੱਲੋਂ ਅਸੀਂ ਮੋਦੀ ਸਾਹਿਬ ਦਾ, ਦਿੱਲੀ ਦੀ ਸਰਕਾਰ ਦਾ, ਦਿੱਲੀ ਦੀ ਮੁੱਖ ਮੰਤਰੀ ਆਦਰਨੀय ਰੇਖਾ ਗੁਪਤਾ ਜੀ ਦਾ, ਉਹਨਾਂ ਦੀ ਸਾਰੀ ਕੈਬਨਿਟ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਪੰਜਾਬੀਆਂ ਦੇ, ਸਾਡੇ ਸਿੱਖ ਭਰਾਵਾਂ ਦੇ ਜ਼ਖਮਾਂ ਦੇ ਉੱਤੇ ਫਿਰ ਇੱਕ ਵਾਰ ਮੱਲ੍ਹਮ ਲਗਾ ਕੇ ਇਹ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਸਮੁੱਚੇ ਸਮਾਜ ਦੇ ਨਾਲ, ਵਿਸ਼ੇਸ਼ ਤੌਰ ਤੇ ਸਿੱਖ ਸਮਾਜ ਦੇ ਨਾਲ ਡਟ ਕੇ ਖੜੀ ਹੈ।
ਸਰ, ਜਿਹੜੇ ਬੰਦੀ ਸਿੰਘ ਆ, ਉਹਨਾਂ ਦੀ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਕੀ ਬੀਜੇਪੀ ਉਹਨਾਂ ਵੱਲ ਧਿਆਨ ਦੇਵੇਗੀ?
ਬਿਲਕੁਲ ਦੇਗੀ ਜੀ। ਅਸੀਂ ਹਰ ਮੈਟਰ ਦੇ ਉੱਤੇ ਦੇਖੋ, ਹਰ ਚੀਜ਼ ਉਹਦੇ ਇੱਕ ਕਾਨੂੰਨ ਦੇ ਅਨੁਸਾਰ ਹੋ ਰਹੀ ਹੈ ਔਰ ਹਰ ਚੀਜ਼ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਕੇ ਹਰ ਇੱਕ ਦੇ ਕੰਮ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ।
ਸਰ, ਇੱਕ ਆਖਰੀ ਸਵਾਲ, ਆਮ ਆਦਮੀ ਪਾਰਟੀ ਦੀ ਸਰ ਜਦੋਂ ਸਰਕਾਰ ਦਿੱਲੀ 'ਚ ਬਣੀ ਸੀਗੀ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਸੀਗਾ ਕਿ ਦਵਿੰਦਰਪਾਲ ਸਿੰਘ ਜਿਹੜਾ ਭੁੱਲਰ ਆ, ਜੋ ਕਿ ਦਿੱਲੀ 'ਚ ਬੰਦ ਆ ਹੈ ਤਿਹਾੜ ਜੇਲ੍ਹ 'ਚ, ਉਹਦੀ ਰਿਹਾਈ ਅਸੀਂ ਕਰਾਵਾਂਗੇ। ਉਹ ਤੇ ਸਰ ਜਿਹੜੇ ਰਿਹਾਈ ਨਹੀਂ ਆਪਣੇ ਆਪਣੇ ਜਿਹੜਾ ਨਹੀਂ ਹੋ ਸਕੀ ਉਹਨਾਂ ਦੀ, ਤੇ ਕੀ ਹੁਣ ਬੀਜੇਪੀ ਉਹਨਾਂ ਵੱਲ ਧਿਆਨ ਦੇਵੇਗੀ ਸਰ ਉਹਨਾਂ ਦੀ?
ਮੇਰੀ ਬੇਨਤੀ ਇਹ ਆ, ਦੇਖੋ ਤੁਸੀਂ ਆਮ ਆਦਮੀ ਪਾਰਟੀ ਦਾ ਨਾਮ ਲਿਆ, ਜਿੱਥੇ ਉਹ ਨਾਮ ਆ ਜਾਂਦਾ ਨਾ, ਉੱਥੇ ਪਤਾ ਲੱਗ ਜਾਂਦਾ ਵੀ ਇੱਕ ਝੂਠ ਦੀ ਕਿਤਾਬ ਸ਼ੁਰੂ ਹੋ ਜਾਂਦੀ, ਆਪਦਾ ਆ ਜਾਂਦੀ ਆ।
ਉੱਤੇ ਆਪਦਾ ਆ ਜਾਂਦੀ, ਆਪਦਾ
ਉਹਨਾਂ ਲੋਕਾਂ ਨੇ ਠੱਗਿਆ ਔਰ ਹੁਣ ਲੁੱਟ ਰਹੇ ਨੇ, ਕੁੱਟ ਰਹੇ ਨੇ, ਠੀਕ ਹੈ ਨਾ? ਪਹਿਲਾਂ ਠੱਗਿਆ ਝੂਠ ਬੋਲ ਕੇ ਤੇ ਫਿਰ ਲੁੱਟ ਰਹੇ ਨੇ, ਹੁਣ ਕੁੱਟ ਵੀ ਰਹੇ ਨੇ। ਜੋ ਤੁਸੀਂ ਦੇਖ ਰਹੇ ਹੋ, ਕੱਲ ਸਫਾਈ ਕਰਮਚਾਰੀਆਂ ਦਾ ਕੀ ਹਾਲ ਕੀਤਾ, ਆਪਣਾ ਹੱਕ ਮੰਗਣ ਗਏ ਸੀ ਨਾ, ਕੀ ਹਸ਼ਰ ਹੋਇਆ ਉਹਨਾਂ ਦੇ ਨਾਲ। ਬੜੇ ਲੰਬੇ ਵਿਸ਼ੇ ਨੇ, ਆਪਾਂ ਕੱਲ ਨੂੰ ਫੇਰ ਤੁਹਾਡੇ ਨਾਲ ਬੈਠਾਂਗੇ, ਮੇਰੇ ਕੋਲ ਹੋਰ ਮੁੱਦੇ ਨੇ, ਉੱਤੇ ਗੱਲ ਕਰਾਂਗੇ।
ਕਿਸ ਤਰੀਕੇ ਨਾਲ ਹੋਇਆ। ਹਾਂ, ਇੱਕ ਨਾ ਮੈਂ ਤੁਹਾਨੂੰ ਦੱਸ ਦਿੰਦਾ, ਦਿੱਲੀ ਆਹ ਜਿਹੜੀ ਕੁਐਸਚਨ ਤੁਸੀਂ ਪੁੱਛਿਆ, ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦੀ ਜਿਹੜੀ ਫਾਈਲ ਹੈ ਨਾ, ਸੱਤ ਵਾਰੀ ਰਿਜੈਕਟ ਕਰਕੇ ਭੇਜੀ ਹੈ ਦਿੱਲੀ ਦੇ ਚੀਫ ਮਿਨਿਸਟਰ, ਸੱਤ ਵਾਰੀ।
ਕੀ ਹੁਣ?
ਹੁਣ ਜਿਹੜੀ ਸਰਕਾਰ ਜਦੋਂ ਆਈ ਹੈ, ਉਹਨੂੰ ਸਿੰਪੈਥੈਟਿਕਲੀ ਦੇਖ ਕੇ, ਘੋਖ ਕੇ, ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਪੰਜਾਬ ਦੇ ਸਿੱਖਾਂ ਵੱਲੋਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ, ਤੇ ਇਨਸਾਫ ਆਓ ਹੀ ਹੋਏਗਾ ਕਿ ਉਹਨਾਂ ਦੀ ਰਿਹਾਈ ਹੋ ਸਕੇ। ਤੁਹਾਨੂੰ ਇੱਕ ਗੱਲ ਹੋਰ ਬੜੀ ਇੰਪੋਰਟੈਂਟ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਚਾਰ ਜਨਰੇਸ਼ਨਾਂ ਬੀਤ ਗਈਆਂ ਜੀ, ਦਸ ਸਾਲ ਦੇ ਬਾਅਦ ਜਨਰੇਸ਼ਨ ਚੇਂਜ ਹੋ ਜਾਂਦੀ ਹੈ, ਤੇ ਜਿਹੜੇ ਬੰਦਿਆਂ ਨੂੰ ਇਨਸਾਫ ਹੁਣ ਮਿਲਿਆ, ਤੁਸੀਂ ਦੇਖੋ ਉਦੋਂ ਛੋਟੇ ਛੋਟੇ ਬੱਚੇ ਹੋਣਗੇ ਤੇ ਹੁਣ ਉਹਨਾਂ ਦੀ ਉਮਰ ਕਿੰਨੀ ਹੋ ਗਈ ਹੋ।
ਬਹੁਤ ਬਹੁਤ ਧੰਨਵਾਦ ਜੀ, thank you sir.
Thank.